ਬਿਤੇ ਦਿਨ ਜਲੰਧਰ ਚ ਛਟ ਪੂਜਾ ਦੇ ਦੌਰਾਨ ਇੱਕ ਟਾਇਰ ਦੇ ਗੋਦਾਮ ਚ ਅੱਗ ਲੱਗ ਜਾਂਦੀ ਹੈ ਜਿਸ ਤੇ ਨਾਲ ਕਾਫੀ ਜ਼ਿਆਦਾ ਨੁਕਸਾਨ ਹੁੰਦਾ ਹੈ ਲੇਕਿਨ ਇਹ ਸਭ ਦੇ ਬਾਅਦ ਹੁਣ ਸਿੱਖ ਜਥੇਬੰਦੀਆਂ ਪੰਜਾਬ ਪੁਲਿਸ ਕੋਲ ਪਹੁੰਚੀਆਂ ਨੇ ਅਤੇ ਉਹਨਾਂ ਵੱਲੋਂ ਜਲੰਧਰ ਸੀਪੀ ਨੂੰ ਕਮਿਸ਼ਨਰੇਟ ਨੂੰ ਜੋ ਹੈ ਇੱਕ ਸ਼ਿਕਾਇਤ ਦਰਜ ਕਰਵਾਈ ਗਈ ਹੈ ਉਹਨਾਂ ਦਾ ਕਹਿਣਾ ਹੈ ਕਿ ਲਗਾਤਾਰ ਪ੍ਰਵਾਸੀਆਂ ਕਾਰਨ ਜੋ ਹੈ ਪੰਜਾਬ ਦੇ ਵਿੱਚ ਕਾਫੀ ਜ਼ਿਆਦਾ ਵਾਰਦਾਤਾ ਹੁੰਦੀ ਹੈ ਨਜ਼ਰ ਆ ਰਹੀਆਂ ਨੇ ਉੱਥੇ ਉਹਨਾਂ ਵੱਲੋਂ ਕਿਹਾ ਗਿਆ ਕਿ ਇਹ ਜੋ ਅੱਗ ਲੱਗੀ ਸੀ ਇਹ ਅਚਾਨਕ ਨਹੀਂ ਲੱਗੀ ਬਲਕਿ ਕਿਸੇ ਸ਼ਰਾਰਤੀ ਅਨਸਰ ਨੇ ਐਗ ਲਗਾਈ ਹੈ ਜਿਸ ਵਿੱਚ ਟਾਇਰ ਦੇ ਗੋਦਾਮ ਦੇ ਮਾਲਕ ਦਾ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ ਹੈ ਜਿਸ ਨੂੰ ਦੇਖਦੇ ਹੋਏ ਸਿੱਖ ਜਥੇਬੰਦੀਆਂ ਨੇ ਪ੍ਰਵਾਸੀਆਂ ਖਿਲਾਫ ਜਲੰਧਰ ਕਮਿਸ਼ਨਰੇਟ ਨੂੰ ਇਹ ਸ਼ਿਕਾਇਤ ਦਰਜ ਕਰਵਾਈ ਹੈ ਤਾਂ ਕਾਫੀ ਜ਼ਿਆਦਾ ਅਸੀਂ ਕਹਿ ਸਕਦੇ ਹਾਂ ਕਿ ਹੈਰਾਨੀਜਨਕ ਮਾਮਲਾ ਹੈ ਅਤੇ ਵੱਡਾ ਮਾਮਲਾ ਹੈ ਜਿੱਥੇ ਕਿ ਸਿੱਖ ਜਥੇਬੰਦੀਆ ਵੱਲੋਂ ਪ੍ਰਵਾਸੀਆਂ ਖਿਲਾਫ ਹੁਸ਼ਿਆਰਪੁਰ ਕਾਂਡ ਤੋਂ ਬਾਅਦ ਇੱਕ ਵਾਰ ਫਿਰ ਤੋਂ ਸਰਗਰਮ ਹੁੰਦੇ ਹੋਏ ਨਜ਼ਰ ਆ ਰਹੇ ਨੇ ਅਤੇ ਇਸ ਪੂਰੀ ਚਿੱਠੀ ਦੇ ਵਿੱਚ ਉਹਨਾਂ ਨੇ ਇਹ ਸ਼ਿਕਾਇਤ ਦਰਜ ਕਰਵਾਈ ਹੈ ਫਿਲਹਾਲ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆ ਸਿੱਖ ਜਥੇਬੰਦੀਆ ਦੇ ਆਗੂਆਂ ਨੇ ਕੀ ਕੀ ਜਾਣਕਾਰੀ ਸਾਂਝੀ ਕੀਤੀ ਹੈ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਹਰਜਿੰਦਰ ਸਿੰਘ ਕਿੰਦਾ ਅਸੀਂ ਕੁਝ ਦਿਨ ਪਹਿਲਾਂ ਵੀ ਇੱਥੇ ਏਡੀਸੀ ਕੋ ਆਏ ਸੀਗੇ ਰਿਗਾਰਡਿੰਗ ਜਿਹੜੀ ਸੀਬ ਨੂੰ ਅਸੀਂ ਮੈਮੋਰੰਡਮ ਦੇਣ ਦੇ ਲਈ ਇੱਕ ਡਾਕੂਮੈਂਟ ਦਿੱਤਾ ਸੀਗਾ ਸਾਡਾ ਵਿਸ਼ਾ ਇਹ ਹੀ ਸੀਗਾ ਕਿ ਛੱਤ ਪੂਜਾ ਆ ਰਹੀ ਹੈ ਪੰਜਾਬ ਵਿੱਚ ਵੱਡੀ ਗਿਣਤੀ ਵਿੱਚ ਪ੍ਰਵਾਸੀ ਰਹਿੰਦੇ ਪ੍ਰਵਾਸੀ ਜਿਹੜੇ ਆ ਆਪਣੇ ਧਾਰਮਿਕ ਪ੍ਰੋਗਰਾਮ ਨੂੰ ਧਾਰਮਿਕ ਤਰੀਕੇ ਨਾਲ ਨਾ ਮਨਾ ਕੇ ਉਹਦੇ ਵਿੱਚ ਹੋਰ ਕਈ ਤਰੀਕੇ ਦੀਆਂ ਹੁੱਲੜਬਾਜੀਆਂ ਹੁੰਦੀਆਂ ਨੇ ਉਹਨਾਂ ਨੂੰ ਪ੍ਰਸ਼ਾਸਨ ਜਿਹੜਾ ਆਪ ਰੋਕੇ ਨੀਤੇ ਜੇ ਆਮ ਲੋਕ ਰੋਕਦੇ ਫਿਰ ਝਗੜੇ ਵਾਲਾ ਮਸਲਾ ਬਣ ਜਾਂਦਾ ਇਹਨਾਂ ਗੱਲਾਂ ਨੂੰ ਲੈ ਕੇ ਅਸੀਂ ਪਹਿਲੇ ਹੀ ਉਹਨਾਂ ਨੂੰ ਮੰਗ ਪੱਤਰ ਦਿੱਤਾ ਸੀਗਾ ਸੀਸੀਐਮ ਨੂੰ ਵੀ ਸੰਬੋਧਨ ਵੇਚ ਕੇ ਪ੍ਰੈਸ ਨੂੰ ਵੀ ਡੀਲ ਕੀਤਾ ਸੀਗਾ ਬਟ ਉਸ ਦੇ ਬਾਵਜੂਦ ਕੀ ਹੋਇਆ ਛੱਟ ਪੂਜਾ ਦੇ ਦੌਰਾਨ ਜਿਹੜਾ ਐਡਮਿਨਿਸਟ੍ਰੇਸ਼ਨ ਦਾ ਬੜਾ ਵੱਡਾ ਫੇਲਿਅਰ ਸਾਹਮਣੇ ਆਇਆ ਉਹਨਾਂ ਨੇ ਕੋਈ ਪੁਕ ਤੰਤਜ਼ਾਮ ਨਹੀਂ ਕੀਤੇ ਸਾਡੇ ਜਲੰਧਰ ਇੱਕ ਬੜੀ ਵੱਡੀ ਘਟਨਾ ਹੋ ਗਈ ਹੈ ਜਲੰਧਰ ਦੇ ਵਿੱਚ ਨਾ ਲੰਮਾ ਪਿੰਡ ਚੌਂਗ ਦੇ ਕੋਲ ਇੱਕ ਚਲਾਨੀ ਮਾਤਾ ਮੰਦਰ ਹੈਗਾ ਜਿੱਥੇ ਪ੍ਰਵਾਸੀਆਂ ਨੇ ਛੱਤ ਪੂਜਾ ਦਾ ਇੱਕ ਪ੍ਰੋਗਰਾਮ ਦੇ ਰੂਪ ਵਿੱਚ ਤਿਆਰੀ ਕੀਤੀ ਸੀਗੀ ਉਸ ਤਿਆਰੀ ਦੌਰਾਨ ਉਹਨਾਂ ਨੇ ਉੱਥੇ ਪਟਾਕਿਆਂ ਦੇ علاوہ ਜਿਹੜਾ ਪਟਾਸ਼ ਵਗੈਰਾ ਚਲਾਉਂਦੇ ਨਾ ਇਹ ਚੀਜ਼ਾਂ ਵੀ ਉੱਥੇ ਲੈ ਕੇ ਉਹਨਾਂ ਨੇ ਚਲਾਈਆਂ ਤੇ ਹੁੱਲੜਬਾਜੀ ਬਹੁਤ ਹੋ ਰਹੀ ਸੀ ਹੁੱਲੜਬਾਜੀ ਦੌਰਾਨ ਉੱਥੇ ਕੀ ਹੋਇਆ ਇੱਕ ਨਾਲ ਗੋਡਾਊਨ ਸੀਗਾ ਕਿਸੇ ਭਰਾ ਦਾ ਟੈਰਾਂ ਦਾ ਗੋਡਾਊਨ ਉਸ ਗੋਡਾਊਨ ਨੂੰ ਅੱਗ ਲੱਗ ਗਈ ਜਦੋਂ ਅੱਗ ਲੱਗ ਗਈ ਤੇ ਅੱਗ ਦੇ ਲੱਗਣ ਨਾਲ ਉੱਥੇ ਬਿਲਕੁਲ ਪਿੱਛੇ ਇੰਡੀਅਨ ਆਇਲ ਦਾ ਡਿੱਪੂ ਵੀ ਹੈਗਾ ਤੇ ਉੱਥੇ ਇੱਕ ਤਰ੍ਹਾਂ ਨਾਲ ਤਾਂ ਅਸੀਂ ਇਹ ਮੰਨ ਕੇ ਚੱਲੀਏ ਕਿ ਪਟ્રોલ ਦੇ ਕੋਲ ਮੱਚਾ ਸੰਖੇੜਨ ਵਾਲੀ ਗੱਲ ਆ ਅਸੀਂ ਉੱਥੇ ਉਹ ਚੀਜ਼ਾਂ ਕਰ ਰਹੇ ਆ ਜਿਹੜੀਆਂ ਉਸ ਇਲਾਕੇ 'ਚ ਰੈਡ ਅਲਰਟ ਹੋਣ ਕਰਕੇ ਨਹੀਂ ਕਰ ਸਕਦੇ ਹੂੰ ਹੂੰ ਤੇ ਪ੍ਰਸ਼ਾਸਨ ਦੀ ਕੋਈ ਤਿਆਰੀ ਨਹੀਂ ਸੀਗੀ ਜਿਨ੍ਹਾਂ ਨੇ ਉਹ ਜਗ੍ਹਾ ਜਾ ਕੇ ਆ ਸਾਰਾ ਕੁਝ ਕੀਤਾ ਉਹਨਾਂ ਦੇ ਇੱਕ ਵੀ ਬੰਦੇ ਦੇ ਉੱਤੇ ਕਿਸੇ ਤਰੀਕੇ ਦੇ ਮਤਲਬ ਕਾਰਵਾਈ ਨਹੀਂ ਕੀਤੀ ਪ੍ਰਸ਼ਾਸਨ ਨੇ ਤੇ ਸਾਡੇ ਜਦੋਂ ਉੱਥੇ ਮੌਕੇ ਤੇ ਕੋਈ ਬੰਦੇ ਜਿਹੜੇ ਉੱਥੇ ਪਹੁੰਚੇ ਉਹਨਾਂ ਨਾਲ ਵੀ ਉਹਨਾਂ ਨੇ ਝਗੜਾ ਕਰਨ ਦੀ ਕੋਸ਼ਿਸ਼ ਕੀਤੀ ਆ ਈਵਨ ਪੁਲਿਸ ਪ੍ਰਸ਼ਾਸਨ ਨੇ ਵੀ ਗੱਲ ਨੂੰ ਕਿਸੇ ਨਾ ਕਿਸੇ ਹੱਦ ਤੱਕ ਦਬਾਉਣ ਦੀ ਕੋਸ਼ਿਸ਼ ਕੀਤੀ ਸੀਗੀ ਬਟ ਆਪਾਂ ਅੱਜ ਇੱਥੇ ਸੀਪੀ ਏਡੀਸੀਪੀ ਏਡੀਸੀਪੀ ਸਾਹਿਬ ਨੂੰ ਮਿਲੇ ਆ ਸ਼ਰਮਾ ਜੀ ਨੂੰ ਜੀ ਸਰਮਾ ਸੰਦੀਪ ਸ਼ਰਮਾ ਜੀ ਨੂੰ ਮਿਲੇ ਆ ਉਹਨਾਂ ਨੂੰ ਅਸੀਂ ਆਪਣੀ ਸਾਰੀ ਕੰਪਲੇਂਟ ਦਿੱਤੀ ਹੈ ਤੇ ਅਸੀਂ ਮੰਗ ਰੱਖੀ ਹੈ ਕਿ ਜਿਹੜੇ ਵੀ ਉਸ ਕਮੇਟੀ ਦੇ ਬੰਦੇ ਨੇ ਉਸ ਮਾਤਾ ਸਲਾਨੀ ਮੰਦਰ ਦੇ ਜਿਹੜੀ ਕਮੇਟੀ ਹੈ ਤੇ ਖਾਸ ਤੌਰ ਤੇ ਜਿਹੜੇ ਉਸ ਬੰਦੇ ਜਿਹੜਾ ਕਮਿਸ਼ਰਾ ਕਰਕੇ ਬੰਦਾ ਹੈਗਾ ਉਸ ਬੰਦੇ ਨੇ ਉੱਥੇ ਜਿਹੜਾ ਉਹ ਸਾਰੀ ਹੁੱਲੜਵਾਜੀ ਨੂੰ ਜਿਹੜੀ ਹੈ ਜਗ੍ਹਾ ਦਿੱਤੀ ਹੈ ਉਹਦੇ ਦੇ ਅਸੀਂ ਕਾਨੂੰਨੀ ਕਾਰਵਾਈ ਚਾਹੁੰਦੇ ਆ ਤੇ ਉਹਦੇ ਕਰਕੇ ਅਸੀਂ ਇੱਥੇ ਅੱਜ ਸਾਰੇ ਹੁੱਲੜਵਾਜੀ ਤੁਸੀਂ ਕਹਿ ਰਹੇ ਹੋ ਕਿਸ ਤਰੀਕੇ ਦੇ ਹੁੱਲੜਵਾਜੀ ਹੋਈ ਉੱਥੇ ਤੇ ਸੈਕੰਡ ਤੁਸੀਂ ਕਾਰਵਾਈ ਦੀ ਮੰਗ ਕਰਦੇ ਹੋ ਜਾਂ ਹੋਵੇ ਉਹਨਾਂ ਨੇ ਜਾਣਬੁੱਝ ਕੇ ਅੱਗ ਲਾਈ ਤਾਂ ਕਾਰਵਾਈ ਹੋਵੇ ਅੱਗ ਦਾ ਕਾਰਨ ਨਹੀਂ ਉਹਨਾਂ ਨੇ ਦੱਸਿਆ ਹਾਲੇ ਤੱਕ ਕਾਰਨ ਅਸੀਂ ਲੱਭਣ ਦੀ ਕੋਸ਼ਿਸ਼ ਕੀਤੀ ਸੀ ਤੁਹਾਡੀ ਜਾਣਕਾਰੀ ਦੱਸ ਦਿੰਦੇ ਆ ਜਿਹੜਾ ਟਾਇਰ ਹੁੰਦਾ ਨਾ ਔਰ ਅੰਦਰ ਨੇ ਇੱਕ ਕੈਮੀਕਲ ਹੁੰਦਾ 710 ਨੰਬਰ ਦਾ ਜੇ ਟਾਇਰ ਹੁੰਦਾ ਨਾ ਉਹਨੂੰ ਪਟਾਕੇ ਨਾਲ ਅੱਗ ਨਹੀਂ ਲੱਗ ਸਕਦੀ ਜਿਹੜੀ ਅੱਗ ਲਾਉਣ ਦੇ ਲਈ ਇਹਨਾਂ ਨੂੰ ਅੱਗ ਤੋਂ ਅੱਗ ਦੇਣੀ ਪੈਂਦੀ ਆ ਹੂੰ ਹੂੰ ਤੇ ਉੱਥੇ ਉਸ ਚੀਜ਼ ਦੇ ਲਈ ਕੋਈ ਵੀ ਕਾਰਨ ਬਣਾਇਆ ਗਿਆ ਜਿਹੜੀ ਜਾਂਚ ਹੋਣੀ ਚਾਹੀਦੀ ਆ ਇਹਦੇ ਧਰਮ ਦੇ ਵਿੱਚ ਦਖਲੰਦਗੀ ਨਹੀਂ ਕਰ ਰਹੇ ਹੂੰ ਹੂੰ ਹੋਰ ਵੀ ਬੜੀਆਂ ਥਾਵਾਂ ਦੇ ਉੱਤੇ ਈਵਨ ਜਿਹੜੀ ਬਾਵਾ ਖੇਲ ਨਹਿਰ ਵਗਦੀ ਆ ਨਹਿਰ ਦੇ ਉੱਤੇ ਵੀ ਪਾਠ ਪੂਜਾ ਜਿਹੜਾ ਉਹਨਾਂ ਨੇ ਪੂਰਾ ਇੰਤਜ਼ਾਮ ਉਹਨਾਂ ਨੂੰ ਅਸੀਂ ਪੰਜਾਬ ਦੀ ਧਰਤੀ ਦੇ ਕਰਨ ਦੇ ਵਿੱਚ ਅਸੀਂ ਉਹਨਾਂ ਦੀ ਮਦਦ ਵੀ ਕੀਤੀ ਆ ਉਹ ਸਾਰਾ ਕੁਝ ਹੋ ਵੀ ਰਿਹਾ ਆ ਬਰ ਗੱਲ ਨੂੰ ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ ਨਾ ਸਿਰਫ ਅਸੀਂ ਉਹਨਾਂ ਨੂੰ ਹੁੱਲੜ ਬਾਜੀ ਕਰਨ ਤੋਂ ਰੋਕ ਰਹੇ ਹਾਂ ਅਸੀਂ ਉਹਨਾਂ ਨੂੰ ਡਿਸਪਲਿਨ ਹੋਣ ਲਈ ਵੀ ਕਹਿ ਰਹੇ ਹਾਂ ਨਹੀਂ ਪਹਿਲੇ ਤੁਹਾਡੇ ਨਾਲ ਮੈਂ ਗੱਲ ਵੀ ਰੱਖੀ ਸੀ ਕਿ ਜਿਹੜੇ ਉਹਨਾਂ ਦੇ ਪ੍ਰੋਗਰਾਮ ਹੁੰਦੇ ਆ ਉਹਨਾਂ ਪ੍ਰੋਗਰਾਮਾਂ ਦੇ ਦੌਰਾਨ ਉਹ ਉੱਥੇ ਨਾਚ ਗਾਣੇ ਵਾਲੀਆਂ ਬੀਬੀਆਂ ਖਾਦ ਲੈਂਦੇ ਆ ਬਹੁਤ ਰਸਤੇ ਵਿੱਚ ਇਹੋ ਜਿਹੀਆਂ ਘਟਨਾਵਾਂ ਕਰਦੇ ਆ ਜਿਹਦੇ ਨਾਲ ਪੰਜਾਬ ਸ਼ਰਮਸਾਰ ਹੁੰਦਾ ਆ ਅਸੀਂ ਉਹਨਾਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਤੇ ਕੰਪਲੇਂਟ ਦਿੱਤੀ ਸੀਗੀ ਤੇ ਇਹਨਾਂ ਨੂੰ ਬਣਦਾ ਸੀਗਾ ਕੀ ਇਹ ਪੁਕਤਾ ਤਿਆਰੀ ਕਰਦੇ ਜੇ ਮੰਨ ਲਓ ਹੁਣ ਪਟਾਖ ਪੰਜਾਬ ਚ ਬੈਨ ਹੈਗੀ ਪੰਜਾਬ ਚ ਕੀ ਪੂਰੇ ਭਾਰਤ ਚ ਬੈਨ ਹੋਣੀ ਹੈ ਕਿਉਂਕਿ ਉਹ ਗੈਰ ਕਾਨੂੰਨੀ ਢੰਗ ਨਾਲ ਚਲਾਈ ਜਾਂਦੀ ਹੈ ਜੇ ਇਹੋ ਜੀ ਕੀ ਚੀਜ਼ ਕੋਈ ਚਲਾ ਰਿਹਾ ਤੇ ਰੋਕਣਾ ਕਿੰਨੇ ਆ ਜੇ ਆਮ ਬੰਦਾ ਰੋਕੇਗਾ ਫਿਰ ਤੇ ਤੁਸੀਂ ਮੰਨ ਕੇ ਚੱਲੋ ਕਿ ਝਗੜਾ ਆ ਅਸੀਂ ਆਪਣੇ ਨਾਲ ਨਹੀਂ ਝਗੜਾ ਪਾਣਾ ਚਾਹੁੰਦੇ ਅਸੀਂ ਇਹ ਚਾਹੁੰਦੇ ਆ ਕਿ ਪ੍ਰਸ਼ਾਸਨ ਕਿਉਂ ਆਪਣੀਆਂ ਡਿਊਟੀਆਂ ਤੋਂ ਪਿਛੇ ਭੱਜਦਾ ਜਾ ਉਹ ਆਪਣੀ ਡਿਊਟੀ ਬਾਖੂਬੀ ਕਰੇ ਤਾਂ ਕਿ ਸਾਡਾ ਆਪੋਰਚ ਬਣਿਆ ਰਹੇ ਪਿਆਰ ਹੁਣ ਅਸੀਂ ਉਹਨਾਂ ਦੇ ਮੋਰੇ ਇੱਕ ਵਾਰੀ ਕੇ ਨਾਲ ਕਟਕਰੇ ਜ ਆ ਜਾਣੇ ਆ ਕਿ ਸ਼ਾਇਦ ਅਸੀਂ ਉਹਨਾਂ ਨੂੰ ਦੇਖ ਨਹੀਂ ਸਿਕਾਂਦੇ ਜਾਂ ਅਸੀਂ ਉਹਨਾਂ ਦਾ ਪ੍ਰੋਗਰਾਮ ਨਹੀਂ ਉਹ ਆਪਣਾ ਪ੍ਰੋਗਰਾਮ ਧਰਮ ਧਾਰਮਿਕ ਤਰੀਕੇ ਨਾਲ ਮਨਾਉਣ ਸਾਨੂੰ ਕੋਈ ਇਤਰਾਜ਼ ਨਹੀਂ ਐ ਪਰ ਜਿਹੜੇ ਉਹਨਾਂ ਦੇ ਮੁੰਡੇ ਟ੍ਰਿਪਲਿੰਗਾਂ ਕਰ ਕਰਕੇ ਪਟਾਕੇ ਰਸਤੇ 'ਚ ਚਲਾ ਕੇ ਪਾਈਪਾਂ ਵਾਲੇ ਪਟਾਕੇ ਚਲਾ ਕੇ ਇਹਨੂੰ ਹੁੱਲੜਵਾਜੀ ਕਹਿੰਦੇ ਭਾਜੀ ਹੂੰ ਹੂੰ ਇਹ ਹੁੱਲੜਵਾਜੀ ਹੁੰਦੀ ਆ ਜਿਹੜੀ ਬੰਮਿਆਂ ਦੇ ਵਿੱਚ ਡਿਸਪਲਿਨ ਨਾਲ ਦੀ ਚੀਜ਼ ਨਾ ਹੋਵੇ ਉਹ ਕੋਈ ਕ੍ਰਾਈਮ ਕਰਦੇ ਨੇ ਉਹਨਾਂ ਨੇ ਬਾਈਕਾਂ ਦੇ ਵਿੱਚ ਲੰਬੇ ਲੰਮੇ ਸ਼ੂਰੇ ਰੱਖੇ ਹੋਣ ਉਹ ਕਿਸੇ ਨੂੰ ਵੀ ਰਾਤੀ ਲੁੱਟ ਖੋ ਲੈਣ ਤੇ ਉਹਦਾ ਕੌਣ ਹੈ ਜ਼ਿੰਮੇਵਾਰ ਆਪਾਂ ਨੇ ਅਜੇ ਤੱਕ ਦੇਖਿਆ ਨਹੀਂ ਹੁਣ ਦੇਖੋ ਦੋ ਦਿਨ ਹੋ ਗਏ ਕਟੜਾ ਨੂੰ ਓਏ ਪ੍ਰਸ਼ਾਸਨ ਨੂੰ ਅਸੀਂ ਇਹ ਪੁੱਛਿਆ ਕਿ ਕਿਸੇ ਤੇ ਕਾਰਵਾਈ ਹੋ ਕੋਈ ਇੱਕ ਬੰਦੇ ਦੇ ਪਰਚਾ ਹੋਇਆ ਕੋਈ ਤੁਸੀਂ ਆਪਣੇ ਤੌਰ ਤੇ ਪਰਚਾ ਕੀਤਾ ਮੰਨ ਲਓ ਕੋਈ ਸਾਹਮਣੇ ਨਹੀਂ ਆਇਆ ਕਿਸੇ ਨੇ ਕੰਪਲੇਂਟ ਨਹੀਂ ਦਿੱਤੀ ਪ੍ਰਸ਼ਾਸਨ ਆਪਣੇ ਤੌਰ ਤੇ ਐਡੀ ਵੱਡੀ ਨਗਲੀ ਨੂੰ ਕਿੱਦਾਂ ਇਗਨੋਰ ਕਰ ਸਕਦਾ ਐਫ ਆਈ ਆਰ ਦਾ ਫੁੱਲ ਫਾਰਮ ਹੈ ਫਰਸਟ ਇਨਫੋਰਮੇਸ਼ਨ ਰਿਪੋਰਟ ਉਹਨੂੰ ਰਿਪੋਰਟ ਕਰਨਾ ਪੈਂਦਾ ਜਦੋਂ ਤੁਸੀਂ ਬੈਠੇ ਹੀ ਤੇਲ ਦੇ ਡਿਪੂਆਂ ਦੇ ਉੱਤੇ ਹੋਵੋ ਉਹ ਮਸਾਇਲ ਜਿੰਨਾ ਕੰਮ ਕਰੂਗਾ ਡਿਪੂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਉਹ ਕਿੱਡਾ ਵੱਡਾ ਡਿਪੂ ਆ ਜਿੱਥੋਂ ਸਾਰੇ ਇੰਡੀਆ ਨੂੰ ਵਾਲੀ ਸਪਲਾਈ ਜਾਂਦੀ ਆ ਤੁਹਾਡੇ ਤੁਸੀਂ ਮੋਟੇ ਤੇ ਬਾਕੇ ਹੱਗ ਨਾ ਖਡੰਡੇ ਆ ਤੇ ਇਹ ਤਾਂ ਬੜੀ ਵੱਡੀ ਨਿਕਲੀ ਆ ਇੱਥੇ ਕਿਸੇ ਨਹੀਂ ਮਾੜੀ ਮਨਸ਼ਾ ਵੀ ਹੋ ਸਕਦੀ ਆ ਅਸੀਂ ਏਸੀ ਚੀਜ਼ ਨੂੰ ਮੱਦੇ ਨਜ਼ਰ ਰੱਖ ਕੇ ਇਹਨਾਂ ਦੇ ਸਾਰਿਆਂ ਦੇ ਵਿੱਚ ਗੱਲ ਰੱਖੀ ਆ ਕਿ ਤੁਸੀਂ ਇਸ ਦੀ ਪੁੱਤਾ ਜਿਹੜੀ ਜਾਂਚ ਕਰੋ ਪ੍ਰੋਪਰ ਜਾਂਚ ਹੋਵੇ ਕਿਤੇ ਸ਼ਰਾਧ ਨਾ ਹੋਵੇ ਇਹੋ ਜਿਹੀ ਹੋਵੇ ਜੇ ਤੱਕ ਨਾ ਪੂਰਾ ਜਲੰਧਰ ਚਲ ਜਾਵੇ ਇਸ ਕਰਕੇ ਅਸੀਂ ਤੁਹਾਨੂੰ ਇੱਥੇ ਸੰਬੋਧਨ ਹੋਏ ਆ ਤੇ ਕਮਿਸ਼ਨਰ ਸਾਹਿਬ ਨੂੰ ਮੰਗ ਮੰਤਰ ਕਾਰਵਾਈ ਕਿਹਨਾਂ ਦੇ ਕਰਨ ਤੋਂ ਇਹ ਕਹਿੰਦੇ ਮੰਦਰ ਕਮੇਟੀ ਦੇ ਕਰਨ ਕਾਰਵਾਈ ਕੀਤੀ ਕਰਨ ਜਿਹੜੀ ਕਮੇਟੀ ਹੈ ਨਾ ਉਹਨਾਂ ਨੂੰ ਕੋਈ ਵੀ ਪ੍ਰੋਗਰਾਮ ਕਰਨ ਦੇ ਲਈ ਜਿੱਦਾਂ ਅਸੀਂ ਹੁਣ ਨਗਰ ਕੀਰਤਨ ਕਰਨਾ ਗੁਰਨਾਨ ਦੇਵ ਜੀ ਦਾ ਪ੍ਰਕਾਸ਼ ਪ੍ਰਭਾ ਰਿਹਾ ਅਸੀਂ ਇੰਤਜ਼ਾਮ ਸਾਰੇ ਜਿਹੜੇ ਕਰਨੇ ਹੁੰਦੇ ਤਾਂ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਡੀਸੀ ਨੂੰ ਮਿਊਨਿਸਪਲ ਕਾਰਪੋਰੇਸ਼ਨ ਨੂੰ ਸਾਰਿਆਂ ਨੂੰ ਆਪਣੇ ਵੱਲੋਂ ਇਨਵੀਟੇਸ਼ਨ ਵੀ ਦਿੰਦੇ ਆ ਤੇ ਉਹਨਾਂ ਨੂੰ ਮੁਰੇ ਮੰਗ ਰੱਖਦੇ ਆ ਕਿ ਤੁਹਾਡਾ ਸਹਿਯੋਗ ਚਾਹੀਦਾ ਤੁਸੀਂ ਇਸ ਇਸ ਤਰੀਕੇ ਨਾਲ ਸਾਡਾ ਸਹਿਯੋਗ ਕਰਿਓ ਤਾਂ ਕਿ ਡਿਸਪਲਾਈਨ ਬਣਿਆ ਰਵੇ ਕਿਉਂਕਿ ਸਾਡੇ ਕੋਲ ਸਾਰੇ ਸੋਰਸਸ ਨਹੀਂ ਹੈਗੇ ਸੋਰਸਸ ਸਾਰੇ ਇਹਨਾਂ ਕੋਲ ਆ ਅਸੀਂ ਟੈਕਸ ਪੇ ਕਰਦੇ ਆ ਉਹਨਾਂ ਟੈਕਸ ਵਿੱਚੋਂ ਸਾਰਾ ਐਡਮਿਨਿਸਟ੍ਰੇਸ਼ਨ ਬਣਦਾ ਆ ਉਹ ਬਟ ਜਦੋਂ ਇਹਨਾਂ ਨੇ ਦਫ਼ਤਰ ਜੀ ਵਹਿਣਾ ਆ ਇਹਨਾਂ ਨੇ ਫੈਸਿਲੀਟੇਟ ਨਹੀਂ ਕਰਨਾ ਯਾ ਬੰਦੇ ਜਿਹੜੇ ਕਰੋਨਾ ਦੇ ਨੁਕਸਾਨ ਹੋ ਜਾਣ ਉਹਨੂੰ ਹੀ ਡਰਾਉਣਾ ਆ ਫੇ ਕਿੱਥੇ ਕਾਨੂੰਨ ਨਾਮ ਦੀ ਚੀਜ਼ ਰਹਿ ਗਈ ਅਸੀਂ ਉਹਨਾਂ ਚੀਜ਼ਾਂ ਕਰਕੇ ਇੱਥੇ ਆਈ ਜੇ ਤੁਸੀਂ ਮਿਸ਼ਰਾ ਮਿਸ਼ਰਾ ਨਾਲ ਦਿੱਤਾ ਪ੍ਰਧਾਨ ਸਾਹਿਬ ਇੱਕ ਜਿਹੜਾ ਤੁਸੀਂ ਮਿਸ਼ਰਾ ਨਾਲ ਦਿੱਤਾ ਮਿਸ਼ਰਾ ਕੌਣ ਹੈਗਾ ਜੀ ਮਿਸ਼ਰਾ ਅਰਵਿੰਦਰ ਮਿਸ਼ਰਾ ਜਿਹੜਾ ਉਹ ਕਮੇਟੀ ਮੈਂਬਰ ਹੈ ਜੀ ਅੱਛਾ ਜੀ ਅੱਛਾ ਜਿਹੜੇ ਮੰਦਰ ਦਾ ਕਮੇਟੀ ਮੈਂਬਰ ਹੈ ਉਹ ਕਮੇਟੀ ਦਾ ਪ੍ਰਧਾਨ ਹੈ ਹੁਣ ਕਾਰਵਾਈ ਦੀ ਮੰਗ ਕੀਤੇ ਰੱਖੀ ਤੁਸੀਂ ਅਸੀਂ ਇਹੀ ਕਿਹਾ ਕਿ ਜਿਹੜੇ ਉਸ ਜਗ੍ਹਾ ਦੇ ਵਿੱਚ ਕਮੇਟੀ ਦੇ ਮੈਂਬਰ ਨੇ ਉਹਨਾਂ ਦੀ ਜਾਂਚ ਕਰੋ ਤੇ ਜਾਂਚ ਦੌਰਾਨ ਪਤਾ ਲੱਗੇ ਕਿ ਉਹ ਗੱਲ ਕਿੱਥੇ ਖੜੀ ਉਹ ਕਾਰਵਾਈ ਤਾਂ ਕਰਨੇ ਇੱਕ ਤਾਂ ਕਿ ਕਹਿੰਦੇ ਫਾਇਰ ਵਿਗਡ ਨਾਲ ਵੀ ਗੱਲਬਾਤ ਕੀਤੀ ਉਸ ਦੌਰਾਨ ਕਵਰੇਜ ਲਈ ਗਏ ਸਾਰੇ ਕਹਿੰਦੇ ਅੱਗ ਦਾ ਕਾਰਨ ਨਹੀਂ ਪਤਾ ਲੱਗਾ ਕਿਨੇ ਲਾਈ ਆ ਕਿੱਦਾਂ ਲੱਗੀ ਆ ਕਾਰਵਾਈ ਕਿੱਦਾਂ ਕਰਦੇ ਉਹਨਾਂ ਦੇ ਕੋਈ ਅੱਗ ਦਾ ਕਾਰਨ ਉੱਥੇ ਕੋਈ ਪਾਸਤਾ মিডিਆ ਦਾ ਬੰਦਾ ਪਹੁੰਚਿਆ ਹੋਇਆ ਸੀਗਾ ਸ਼ਾਇਦ ਇਹ ਮੈਂ ਦੇਖਿਆ ਨਹੀਂ ਹੈ ਉਹ ਉੱਥੇ ਆ ਗੱਲ ਆਪ ਹੀ ਲੋਕਾਂ ਨੇ ਮੂੰਹ ਚ ਬਾਰੇ ਸੀਗੇ ਜੀ ਉੱਪਰ ਹਾਈ ਟੈਂਸ਼ਨ ਤਾਰਾਂ ਜਾ ਰਹੀਆਂ ਜੀ ਇਤੋਂ ਬਿਜਲੀ ਜਿਹੜੀ ਆ ਉਹ ਡਿੱਗ ਗਈ ਇਦਾਂ ਹੋ ਗਿਆ ਉਹ ਕਹਿੰਦੇ ਇਹ ਤਾਂ ਹਾਈ ਟੈਂਸ਼ਨ ਤਾਰਾਂ ਤੇ 25 ਸਾਲਾਂ ਦੀਆਂ ਜਾ ਰਹੀਆਂ ਨੇ ਹੂੰ ਤੇ ਅੱਜ ਛੱਟ ਪੂਜਾ ਦੌਰਾਨ ਕਿਉਂ ਹੋ ਗਿਆ ਸਾਰਾ ਕੁਝ ਤੇ ਇਹ ਦੇਖੋ ਬਦਨੀਤੀ ਚੋ ਵੀ ਬੜਾ ਕੁਝ ਚੱਲ ਰਿਹਾ ਹੈਗਾ ਤੁਹਾਨੂੰ ਪਤਾ ਹੈ ਕਿ ਕੋਈ ਨਾ ਕੋਈ ਬੰਦਾ ਇਹਦੇ ਪਿੱਛੇ ਹੈਗਾ ਆ ਅਸੀਂ ਵੀ ਪੁਲਿਸ ਨੂੰ ਤਾਂ ਵਿੱਚ ਇਨਵੋਲ ਕਰਨਾ ਚਾਹੁੰਦੇ ਆ ਆਪਣੇ ਤੌਰ ਤੇ ਵੀ ਜਾਂਚ ਕੀਤੀ ਹੈ ਤੁਹਾਨੂੰ ਪਤਾ ਕਿ ਸ਼ਰਾਰਤ ਹੋਈ ਹੈ ਮਗਰ ਅਸੀਂ ਆਪ ਕਿਉਂਕਿ ਅਸੀਂ ਪੁਲਿਸ ਤੇ ਹੈ ਨਹੀਂ ਅਸੀਂ ਆਪ ਨਹੀਂ ਇਹ ਚੀਜ਼ ਨੂੰ ਡੀਲ ਕਰਨਾ ਚਾਹੁੰਦੇ ਇਹਨਾਂ ਦਾ ਥਰੂ ਕਰਾਵਾਂਗੇ ਇਹ ਉਸ ਬੰਦੇ ਨੂੰ ਸਾਹਮਣੇ ਲਿਆਉਣ ਤਾਂ ਅਸੀਂ ਉਸ ਬੰਦੇ ਦਾ ਜਿਹੜਾ ਪ੍ਰਧਾਨ ਹੈਗਾ ਉਹਦਾ ਨਾਮ ਰੱਖੀਏ ਕਿ ਉਹ ਦੱਸੇ ਕਿਉਂ ਨੇ ਦਾ ਕਿਉਂ ਹੁਣ ਦਿੱਤਾ ਇਹ ਮਨਸ਼ਾ ਸੀਗੀ ਉਹਦੀ ਜੇ ਕਾਰਵਾਈ ਨਹੀਂ ਕਰਦੀ ਪੁਲਿਸ ਤੁਹਾਡੇ ਉੱਲ ਲਗੀ ਐਕਸ਼ਨ ਹੈਗਾ ਅਸੀਂ ਫਿਰ ਉਹਦੇ ਲਈ ਤਾਂ ਰਾਂ ਲਾਵਾਂਗੇ ਕੋਈ ਨਾ ਕੋਈ ਅਸੀਂ ਪ੍ਰੋਗਰਾਮ ਦਾਵਾਂਗੇ ਅਗਲਾ ਅਸੀਂ ਇਦਾਂ ਤੇ ਨਹੀਂ ਚੁੱਪ ਬਹਿਣ ਵਾਲੇ ਅਸੀਂ ਤੇ ਹੁਣ ਮੰਨ ਲਈਆਂ ਕਿ ਪੰਜਾਬ ਨੂੰ ਜਿਹੜੇ ਭਈਆਂ ਵਾਲੀ ਇਸ ਵੇਲੇ ਮਾਰ ਪੈ ਰਹੀ ਹੈ ਤੇ ਜੇ ਭਈਏ ਨਹੀਂ ਡਿਸਪਲਨ ਹੁੰਦੇ ਭਈਆਂ ਨੂੰ ਨਹੀਂ ਪਰਸ ਰੋਗ ਦੀ ਫਿਰ ਅਸੀਂ ਕੋਈ ਨਾ ਕੋਈ ਹੱਲ ਕਰਾਂਗੇ ਪਿੰਗ ਸੁਹਿਰਦ ਸਿਟੀਜ਼ਨ ਹਰ ਖਾਸ ਕਰਕੇ ਜਿਹੜਾ ਕੋਈ ਐਕਟਿਵ ਲੀਡਰ ਹੁੰਦਾ ਉਹਦੀ ਰਿਸਪਾਂਸਿਬਿਲਟੀ ਹੁੰਦੀ ਹੈ ਕਿ ਸਮਾ ਰਹਿੰਦੇ ਪਹਿਲੇ ਅਗਰ ਕੋਈ ਤੁਹਾਨੂੰ ਖਦਸ਼ਾ ਹੈ ਤਾਂ ਤੁਸੀਂ ਇਨਫੋਰਮੇਸ਼ਨ ਦੇ ਰੂਪ ਦੇ ਵਿੱਚ ਜਿਹੜੀ ਰਿਸਪੌਂਸੀਬਲ ਪੋਜੀਸ਼ਨ ਤੇ ਕੋਈ ਇਨਸਾਨ ਬੈਠਾ ਉਹਦੇ ਤੱਕ ਅਪਰੋਚ ਕਰਨੀ। ਹੂੰ ਉਹ ਆਪਾਂ ਕੁਝ ਦਿਨ ਪਹਿਲਾਂ ਇੱਥੇ ਕਮਿਸ਼ਨਰ ਸਾਹਿਬ ਨੂੰ ਮਿਲਣ ਲਈ ਆਏ ਸੀ ਅਵੇਲੇਬਲ ਨਹੀਂ ਸੀ ਤੇ ਜਿਹੜੇ ਉਹਨਾਂ ਦੀ ਜਗ੍ਹਾ ਤੇ ਜੋ ਵੀ ਸਾਨੂੰ ਅਧਿਕਾਰੀ ਮਿਲੇ ਆਪਾਂ ਰਿਟਨ ਚੋਂ ਉਹਨਾਂ ਨੂੰ ਇਹ ਖਦਸ਼ਾ ਜ਼ਾਹਿਰ ਕੀਤਾ ਸੀਗਾ। ਵੀ ਹਮੇਸ਼ਾ ਦੀ ਤਰ੍ਹਾਂ ਕਿਉਂਕਿ ਪਿਛਲੇ ਕਈ ਸਾਲਾਂ ਤੋਂ ਜਿਹੜਾ ਹੈਗਾ ਆ ਇਹ ਚੱਲਦਾ ਆ ਰਿਹਾ ਵੀ ਕੋਈ ਨਾ ਕੋਈ ਇਸ਼ੂ ਕ੍ਰੀਏਟ ਹੁੰਦਾ ਆ ਛੱਟ ਪੂਜਾ ਦੇ ਉੱਤੇ। ਹੂੰ ਖਾਸ ਕਰਕੇ ਜਿਹੜਾ ਪਿਛਲੇ ਸਮੇਂ ਦੇ ਵਿੱਚ ਦੌਰਾਨ ਦੇਖਿਆ ਗਿਆ ਨਾ ਇੱਕ ਬਹੁਤ ਵੱਡੀ ਪੱਧਰ ਦੇ ਉੱਤੇ ਸਾਨੂੰ ਐ ਲੱਗਦਾ ਰਿਹਾ ਕਿ ਜਿੰਨਾ ਨਾ ਪਲੈਨਿੰਗ ਦੇ ਤਹਿਤ ਇੱਕ ਸੱਭਿਆਚਾਰ ਨੂੰ ਸੱਟ ਮਾਰਨ ਦੇ ਲਈ ਇੱਕ ਸਾਰੇ ਪ੍ਰੋਗਰਾਮ ਉਲੀਕੇ ਜਾ ਰਹੇ ਸੀ ਤੇ ਇਸ ਵਾਰ ਵੀ ਸਾਨੂੰ ਐ ਲੱਗਦਾ ਸੀ ਕਿ ਜਿਹੜੀ ਮਢੀਰ ਆ ਹੁੱਲੜ ਬਾਜੀ ਕਰੇਗੀ ਕੋਈ ਪ੍ਰੋਬਲਮ ਆਏਗੀ ਇਸ ਕਰਕੇ ਪਹਿਲਾਂ ਐਡਵਾਂਸ 'ਚ ਇੱਥੇ ਇੰਟੀਮੇਸ਼ਨ ਦਿੱਤਾ ਗਿਆ ਉਹਦੇ باوجود ਇੱਕ ਐਡਾ ਵੱਡਾ ਹਾਦਸਾ ਜਿਹਨੂੰ ਪਤਾ ਨਹੀਂ ਕਿਉਂ ਸ਼ਾਇਦ ਪ੍ਰਸ਼ਾਸਨ ਉਹ ਮਹਿਸੂਸ ਨਹੀਂ ਕਰ پا ਰਿਹਾ ਤੁਸੀਂ ਇਮੇਜਿਨ ਕਰੋ ਵੀ ਐਡਾ ਵੱਡਾ ਤੇਲ ਦਾ ਉਹ ਡੰਪ ਆ ਵੀ ਰੱਬ ਨਾ ਕਰੇ ਉੱਥੇ ਕੋਈ ਅਨਸਖਾਮੀ ਘਟਨਾ ਹੋ ਜਾਂਦੀ ਐਡਾ ਵੱਡਾ ਬਲਾਸਟ ਹੋ ਸਕਦਾ ਹੈ ਪੂਰਾ ਜਲੰਧਰ ਸ਼ਹਿਰ ਖਾਕ ਹੋ ਸਕਦਾ ਹੈ ਐਡਾ ਵੱਡਾ ਬਲਾਸਟ ਹੋ ਸਕਦਾ ਹੈ ਹੂੰ ਉੱਥੇ ਥੋੜਾ ਬਹੁਤ ਨਹੀਂ ਬਹੁਤ ਵੱਡੀ ਮਾਤਰਾ ਦੇ ਵਿੱਚ ਜਿਹੜਾ ਤੇਲ ਆ ਉਹ ਸਟੋਰ ਹੁੰਦਾ ਉੱਥੋਂ ਸਪਲਾਈ ਹੁੰਦਾ ਤੇ ਜੇ ਮੰਨ ਲਓ ਵੀ ਬਹੁਤ ਸਾਰੇ ਲੋਕਾਂ ਨੂੰ ਇਹ ਲੱਗਦਾ ਵੀ ਜਿਹੜੀ ਉਥੇ ਟਾਇਰਾਂ ਨੂੰ ਅੱਗ ਲੱਗੀ ਆ ਉਹ ਕਿਸੇ ਹੋਰ ਕਾਰਨ ਵੀ ਲੱਗੀ ਆ ਤੇ ਫਿਰ ਵੀ ਪੁਲਿਸ ਐਫ ਆਈ ਆਰ ਕਰੇ ਐਫ ਆਈ ਆਰ ਦਾ ਮਤਲਬ ਕੀ ਹੁੰਦਾ ਇੱਕ ਕੰਪਲੇਂਟ ਆ ਜਿਹਦੇ ਤੇ ਬਾਅਦ ਚ ਉਹਨਾਂ ਨੇ ਇਨਫੋਰਮੇਸ਼ਨ ਹੀ ਤਾਂ ਦੇਣੀ ਹੁੰਦੀ ਕੱਢ ਕੇ ਕਿ ਐਕਚੁਅਲ ਸੱਚ ਕੀ ਆ ਉਹਦੇ ਤੇ ਕਾਰਵਾਈ ਕਰਨ ਜੇ ਬੰਦੇ ਕਸੂਰਵਾਰ ਆ ਤੇ ਬੰਦਿਆਂ ਨੂੰ ਚੱਕ ਕੇ ਅੰਦਰ ਦੇਣ ਜੇ ਉਹਨਾਂ ਬੰਦਿਆਂ ਦਾ ਨਹੀਂ ਕਸੂਰ ਤਾਂ ਵੀ ਐਫ ਆਈ ਆਰ ਚ ਕਲੀਅਰ ਹੋ ਜਾਏਗਾ ਜਦੋਂ ਉਹ ਕੋਈ ਰਿਸਰਚ ਕਰਨਗੇ ਕੋਈ ਐਕਟੀਵਿਟੀ ਕਰੇ ਤੇ ਸਹੀ ਪਹੁੰਚ ਬੌਲਸ ਨੇ ਕੀ ਕੀਤਾ ਪ੍ਰਸ਼ਾਸਨ ਨੇ ਕੀ ਕੀਤਾ ਜੇ ਐਡਵਾਂਸ ਚ ਕੰਪਲੀਟ ਦੇਣ ਤੋਂ ਬਾਵਜੂਦ ਐਡਾ ਵੱਡਾ ਕਾਂਡ ਹੋ ਸਕਦਾ ਵੀ ਉੱਥੇ ਇੰਨੀ ਹਜੇ ਤੱਕ ਵੀ ਉੱਥੇ ਤੁਸੀਂ ਜਾ ਕੇ ਦੇਖੋ ਵੀ ਧੂਆਂ ਤੁੱਕਦਾ ਪਿਆ ਹਮ 48 ਘੰਟੇ ਤੋਂ ਮੇਰੇ ਖਿਆਲ ਚ ਜ਼ਿਆਦਾ ਹੋ ਗਿਆ ਸਮ 48 ਘੰਟੇ ਤੋਂ ਬਾਅਦ ਚ ਵੀ ਹੈ ਕਰ ਉਹਦੇ ਫਾਇਰ ਬ੍ਰਿਗੇਡ ਦੇ ਵੀ ਉੱਥੇ ਪਹੁੰਚ ਜਾਣ ਦੇ ਬਾਵਜੂਦ ਹਜੇ ਤੱਕ ਅੱਗ ਉੱਥੇ ਧੁੱਕਦੀ ਪਈ ਆ ਜੇ ਕੋਈ ਵੱਡੀ ਘਟਨਾ ਹੋ ਜਾਂਦੀ ਫਿਰ ਕਿਹਦੀ ਮਾਨੂਮਾਸੀ ਕਹਿਣਾ ਸੀ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਧਰਨਾ ਲਾਵਾਂਗੇ ਨਾ ਕਰਵਾਈ ਹੋਈ ਇਦਾਂ ਜੇ ਉਹਨਾਂ ਦੇ ਉੱਤੇ ਕਾਰਵਾਈ ਹੋ ਉਹ ਕਹਿਣਗੇ ਸਾਡੇ ਝੂਠਾ ਪਰਚਾ ਹੋਇਆ ਗਲਤ ਪਰਚਾ ਹੈ ਉਹ ਵੀ ਉਹ ਵੀ ਧਰਨੇ ਲਾਣਗੇ ਲੋਕ ਖੱਜਲ ਹੋਣਗੇ ਨਾ ਧਰਨਿਆਂ ਦੇ ਵਿੱਚ ਚੱਕਰ ਇਹ ਹੈਗਾ ਜੀ ਪਹਿਲੀ ਤੇ ਗੱਲ ਹੈ ਪਹਿਲੀ ਰਿਸਪੋਨਸੀਬਿਲਟੀ ਪ੍ਰਸ਼ਾਸਨ ਦੀ ਹੂੰ ਉਹ ਇਹ ਸਮਾਂ ਕਦੇ ਆਉਣ ਹੀ ਨਾ ਦੇਵੇ ਭਈ ਸਿੱਖਾਂ ਨੂੰ ਕੋਈ ਵੀ ਮਜਬੂਰਨ ਲੋਕ ਮਜਬੂਰ ਹੋ ਕੇ ਸੜਕਾਂ ਤੇ ਉਤਰਦੇ ਆ ਲੋਕ ਮਜਬੂਰ ਹੋ ਕੇ ਕੋਈ ਪ੍ਰੋਟੈਸਟ ਦਾ ਪ੍ਰਦਰਸ਼ਨ ਕਰਦੇ ਆ ਜਦੋਂ ਉਹਨਾਂ ਨੂੰ ਲੱਗਦਾ ਪਈ ਅਸੀਂ ਬਾਰ-ਬਾਰ ਬਾਰ-ਬਾਰ ਪ੍ਰਸ਼ਾਸਨ ਦੇ ਘੇੜੇ ਮਾਰ ਰਹੇ ਪਰ ਸਾਡੀ ਕਿਤੇ ਸੁਣਵਾਈ ਨਹੀਂ ਹੁੰਦੀ ਫਿਰ ਲੋਕਾਂ ਕੋਲ ਆਖਰੀ ਰਾਸਤਾ ਕੀ ਬਚਦਾ ਕਿ ਜੇ ਜਿਨ੍ਹਾਂ ਨੇ ਜ਼ਿੰਮੇਵਾਰੀ ਨਿਭਾਈ ਨਹੀਂ ਤੇ ਜਿਨ੍ਹਾਂ ਦੀ ਬਣਦੀ ਸੀ ਤੇ ਫਿਰ ਲੋਕ ਆ ਆਪਣੇ ਹੱਥਾਂ 'ਚ ਕੁਛ ਤੇ ਕਰਨਗੇ ਨਾ ਆਪਣੇ ਬੱਚਿਆਂ ਨੂੰ ਬਚਾਉਣ ਲਈ ਮੈਨੂੰ ਦਿਖ ਰਿਹਾ ਮੇਰੇ ਘਰ ਮੰਨ ਲਓ ਅੱਗ ਦੀ ਲਪੇਟ ਦੇ ਵਿੱਚ ਆਉਣ ਵਾਲਾ ਤੇ ਮੈਂ ਆਪਣੀ ਬੱਚਿਆਂ ਦੀ ਸੁਰੱਖਿਆ ਲਈ ਕੁਛ ਨਾ ਕੁਛ ਤੇ ਕਰੂੰਗਾ ਨਾ ਤੇ ਇਕੱਲੇ ਮੇਰੇ ਬੱਚਿਆਂ ਦੀ ਗੱਲ ਨਹੀਂ ਐ ਸਾਰਾ ਸ਼ਹਿਰ ਸਾਡਾ ਆ ਸਾਡੇ ਭੈਣ ਭਰਾ ਇੱਥੇ ਵੱਸਦੇ ਆ ਸਾਡੇ ਤੁਸੀਂ ਵੀ ਤਾਂ ਸਾਰੇ ਇਸ ਸ਼ਹਿਰ ਦੇ ਵਸਨੀਕ ਹੋ ਜਿੰਨੀ ਸਰਦਾਰ ਦੀ ਜਾਂ ਟੈਨਸ਼ਨ ਸਾਨੂੰ ਆ ਉੰਨੀ ਜ਼ਿੰਦਗੀ ਤੇ ਹਰ ਇੱਕ ਨੂੰ ਪਿਆਰੀ ਐ ਇਹ ਕੋਈ ਮਸਲਾ ਕਿਸੇ ਇੱਕ ਕੌਮ ਦਾ ਧਰਮ ਦਾ ਜਾਤ ਦਾ ਤੇ ਹੈ ਹੀ ਨਹੀਂ ਹੂੰ ਹੁਣ ਜੇ ਉੱਥੇ ਅੱਗ ਲੱਗ ਜਾਂਦੀ ਉਹ ਅੱਗ ਨੇ ਕਿਸੇ ਨੂੰ ਪੁੱਛ ਕੇ ਲੱਗਣੀ ਵੀ ਤੂੰ ਭਈਆਂ ਦਾ ਬੱਚਾ ਐ ਵੀ ਤੂੰ ਸਿੱਖਾਂ ਦਾ ਐ ਆ ਤੂੰ ਹਿੰਦੂਆਂ ਦਾ ਤੂੰ ਮੁਸਲਮਾਨਾਂ ਦਾ ਸੜਕੇ ਸਵਾ ਤੇ ਸਾਰੇ ਹੋ ਜਾਣੇ ਸੀ ਨਾ ਉੱਥੇ ਨਹੀਂ ਤੁਸੀਂ ਕਹਿ ਰਹੇ ਹੋ ਜਿਹੜਾ ਮੀਡੀਆ ਮੇਰੇ ਤੁਹਾਡੇ ਸਾਰੇ ਭਰਾਵਾਂ ਅੱਗੇ ਵੀ ਮੈਂ ਬੇਨਤੀ ਕਰਦਾ ਵੀ ਜਿਹੜੀ ਉਹ ਅੱਗ ਵਾਲੀ ਘਟਨਾ ਸੀ ਉਹਨੂੰ ਕਮ ਸੇ ਕਮ ਲੋਕਾਂ ਤੱਕ ਵਾਇਰਲ ਤੇ ਕਰੋ ਲੋਕਾਂ ਨੂੰ ਪਤਾ ਲੱਗੇ ਕਿੱਡਾ ਵੱਡਾ ਕਾਂਡ ਹੋਣੋਂ ਬਚਾਇਆ ਹੂੰ ਤੇ ਸਾਨੂੰ ਇਹ ਲੱਗਦਾ ਜਿਹੜਾ ਸਾਡਾ ਖਦਸ਼ਾ ਆ ਹੁਣ ਵੀ ਵੀ ਉਹ ਜਾਣਬੁੱਝ ਕੇ ਕੀਤਾ ਗਿਆ ਕਿਉਂਕਿ ਜਦੋਂ ਅਸੀਂ ਜਿਹੜਾ ਬੰਦਿਆਂ ਦੇ ਉੱਥੇ ਟਾਇਰਾਂ ਨੂੰ ਅੱਗ ਲੱਗੀ ਜਿਹੜੇ ਟਾਇਰਾਂ ਦਾ ਕੰਮ ਕਰਦੇ ਉਹਨਾਂ ਨੂੰ ਪੁੱਛੋ ਕਹਿੰਦੇ ਟਾਇਰ ਨੂੰ ਅੱਗ ਇੰਨੀ ਛੇਤੀ ਨਹੀਂ ਪੈਂਦੀ ਤੁਸੀਂ ਉਹਦੇ ਲਾਗੇ 30 ਲੈ ਕੇ ਵੀ ਖੜ੍ਹ ਜਾਓ ਟਾਇਰ ਛੇਤੀ ਕੀਤੇ ਅੱਗ ਨਹੀਂ ਫੜਦਾ ਇਦਾਂ ਮਤਲਬ ਟਾਇਰਾਂ ਨੂੰ ਅੱਗ ਕਿਸੇ ਨੇ ਪ੍ਰੀ ਪਲਾਨਿੰਗ ਤਰੀਕੇ ਦੇ ਨਾਲ ਲਾਈ ਹੈ ਤੇ ਇਸ ਪ੍ਰਸ਼ਾਸਨ ਕਰੇ ਜਾਂਚ ਉਸ ਚੀਜ਼ ਦੀ ਵੀ ਟਾਇਰਾਂ ਨੂੰ ਅੱਗ ਕਿੱਦਾਂ ਲੱਗੀ ਇਹ ਹੀ ਤਾਂ ਸਾਡੀ ਮੰਗ ਆ ਵੀ ਐਡਾ ਵੱਟਾ ਕੰਮ ਹੋ ਗਿਆ ਪ੍ਰਸ਼ਾਸਨ ਉੱਤੇ ਚੁੱਪ ਬੈਠਾ ਕੁਛ ਪਹਿਲਾਂ ਵੀ ਅੱਗ ਲੱਗੀ ਸੀ ਕੁਝ ਸਮਾਂ ਪਹਿਲਾਂ ਉਦੋਂ ਵੀ ਨਹੀਂ ਟ੍ਰੇਸ ਹੋਈ ਬੰਦੀ ਇਸ ਵਾਰ ਲੱਗਦਾ ਹੋਣਾ ਕਾਰਨ ਤੇ ਇਹੀ ਹੁੰਦਾ ਨਾ ਜਦੋਂ ਤੁਸੀਂ ਇੱਕ ਵਾਰ ਕਿਸੇ ਘਟਨਾ ਨੂੰ ਇਗਨੋਰ ਕਰਦੇ ਹੋ ਇਟ ਮੀਨਸ ਤੁਸੀਂ ਉਸ ਤੋਂ ਵੱਡੀ ਘਟਨਾ ਦੀ ਵੇਟ ਕਰਦੇ ਪਏ ਜੇ ਤੁਸੀਂ ਛੋਟੀ ਨੂੰ ਕੰਟਰੋਲ ਨਹੀਂ ਕੀਤਾ ਇਹਦਾ ਮਤਲਬ ਸਿੱਧਾ-ਸਿੱਧਾ ਵੀ ਤੁਸੀਂ ਚਾਹੁੰਦੇ ਪਏ ਕਿ ਤੋਂ ਕੋਈ ਬਹੁਤ ਵੱਡਾ ਗੱਲ ਕੋਈ ਬਣ ਜਾਵੇ ਫਿਰ ਅਸੀਂ ਦੇਖਾਂਗੇ ਕਿ ਪ੍ਰਸ਼ਾਸਨ ਨੂੰ ਨਹੀਂ ਚਾਹੁੰਦਾ ਆ ਵੀ ਹੁਣ ਇਸ ਤੋਂ ਬਾਅਦ ਕੋਈ ਵੱਡੀ ਘਟਨਾ ਆਵੇ ਤੇ ਫਿਰ ਜਾਗਣਾ ਹੁਣ ਅੰਦਰ ਮਿਲੇ ਜੁਆਇੰਟ ਕਮਿਸ਼ਨਰ ਨੂੰ ਕੀ ਉਹਨਾਂ ਨੇ ਸ਼ਵਾਸ਼ਨ ਤੁਹਾਨੂੰ ਦਿੱਤਾ ਹੈ ਉਹਨਾਂ ਨੇ ਵਿਸ਼ਵਾਸ ਦਿਵਾਇਆ ਪਿਛਲੀ ਵਿਸ਼ਵਾਸ ਤੇ ਦੇਖੋ ਜਦੋਂ ਪ੍ਰਸ਼ਾਸਨ ਕੋਲ ਉਹਨਾਂ ਨੇ ਹਰ ਵਾਰੀ ਦਵਾ ਦਿੰਦੇ ਜਾਂ ਨੈਗਲੀਜੈਂਸ ਵਿਸ਼ਵਾ ਉਹਨਾਂ ਨੇ ਇਹ ਤਾਂ ਕਹਿਣਾ ਨਹੀਂ ਕਿ ਪਾਜੀ ਲਿਆਓ ਜੀ ਰਿਪੋਰਟ ਤੇ ਅਸੀਂ ਕੁਝ ਨਹੀਂ ਕਰਨਾ ਪ੍ਰਸ਼ਾਸਨ ਨੇ ਹਰ ਵਾਰੀ ਇਹ ਕਹਿਣਾ ਹੁੰਦਾ ਵੀ ਠੀਕ ਹੈ ਜੀ ਕਰ ਦਾਂਗੇ ਪਰ ਸਾਡਾ ਸਵਾਲ ਇਹ ਹੈ ਯਾਰ ਤੁਸੀਂ ਵੀ ਐਦਾਂ ਹੀ ਕੈਮਰੇ ਲੈ ਕੇ ਉਹਨਾਂ ਕੋਲ ਜਾਓ ਵੀ ਜਦੋਂ ਪਹਿਲਾਂ ਤੁਹਾਨੂੰ ਕੰਪਲੀਟ ਕੀਤੀ ਤੇ ਤੁਸੀਂ ਕੀ ਕਾਰਵਾਈ ਕੀਤੀ ਮਤਲਬ ਢਿੱਲੀ ਕਾਰਜਕਾਰੀ ਦੇਖਦੇ ਹੋ ਪ੍ਰਸ਼ਾਸਨ ਦੀ ਇਹ ਸਵਾਲ ਪ੍ਰਸ਼ਾਸਨ ਨੂੰ ਕਰੋ ਜਾ ਕੇ ਇਹ ਤੁਹਾਨੂੰ ਵੀ ਲੈ ਬਣਦੇ ਆ ਸਾਡੇ ਹਸਾਮ ਦੇ ਨਾਲ ਢਿੱਲੀ ਆ ਤਾਂ ਹੀ ਦੂਜੀ ਵਾਰੀ ਆਉਣਾ ਪੈ ਗਿਆ ਹੂੰ ਜੇ ਟਾਇਡ ਹੁੰਦੀ ਤਾਂ ਸ਼ਾਇਦ ਉੱਚੀ ਆਉਣਾ ਹੀ ਨਾ ਪੈਂਦਾ ਅੱਗ ਦਾ ਕਾਰਨ ਕੀ ਤੁਸੀਂ ਕੀ ਕਹਿ ਰਹੇ ਛੱਟ ਪੂਜਾ ਸਾਨੂੰ ਲੱਗਦਾ ਕਿ ਛੱਟ ਪੂਜਾ ਤੇ ਤਰਾਂ ਜਿਹੜੀ ਉੱਥੇ ਮੱਛਰੀ ਮੰਢੀਰ ਸੀ ਨਾ ਦੇਖੋ ਸਾਰੇ ਬੰਦੇ ਚੰਗੇ ਨਹੀਂ ਹੁੰਦੇ ਸਾਰੇ ਮਾੜੇ ਨਹੀਂ ਹੁੰਦੇ ਮਕਸਦ ਕੀ ਆ ਕਿ ਜਿਹੜੇ ਸ਼ਰਾਰਤੀ ਅੰਸਰ ਆ ਜਿਨ੍ਹਾਂ ਤੇ ਮਾਨਸਿਕਤਾ ਦੇ ਵਿੱਚ ਧੁਰਨ ਤੇ ਨਹੀਂ ਗੱਲ ਪਈ ਕਿ ਕਿਤੇ ਪੰਜਾਬ ਸੁੱਖ ਦਾ ਸਾਹ ਨਾ ਲੈ ਜਾਵੇ ਉਹ ਪੰਜਾਬ ਦੇ ਇੱਥੇ ਬਹੁਤ ਵਧੀਆ ਵਸਰੇ ਮਾਹੌਲ ਦੇ ਵਿੱਚ ਖਲਬਲੀ ਪੈਦਾ ਕਰਨਾ ਚਾਹੁੰਦੇ ਉਹਨਾਂ ਲੋਕਾਂ ਨੇ ਸ਼ਰਾਰਤ ਦੇ ਨਾਲ ਇੱਕ ਪਲੈਨਿੰਗ ਕੀਤੀ ਸੀ ਅੱਜ ਵੈਸੇ ਵੀ ਪਈਆਂ ਤੇ ਪੰਜਾਬੀਆਂ ਦਾ ਸਿੱਖਾਂ ਦਾ ਖਾਸ ਕਰਕੇ ਜਿਹੜਾ ਹੈਗਾ ਤੋਂ ਮਸਲਾ ਭਖਿਆ ਹੋਇਆ ਉਹ ਕਿਤੇ ਨਾ ਕਿਤੇ ਸਾਨੂੰ ਇਹ ਲੱਗਦਾ ਵੀ ਕੋਈ ਨਾ ਕੋਈ ਇਦਾਂ ਦਾ ਟੂਲ ਬਣਾਉਣਾ ਚਾਹੁੰਦਾ ਆ ਵੀ ਜਿਹਦੇ ਨਾਲ ਕਲੈਸ਼ ਵਧੇ ਪੰਜਾਬ ਦਾ ਮਾਹੌਲ ਖਰਾਬ ਹੋਵੇ